ਵੀਰਾਂ ਨੂੰ ਸਤਿ ਸ੍ਰੀ ਅਕਾਲ। ਕੋਈ ਬਾਤ ਨਹੀਂ। ਹਾਂਜੀ, ਫਿਰ ਦੁਬਾਰਾ ਤੋਂ ਆਏ ਰੈਸਕਿਊ ਵਾਸਤੇ ਜੀ। ਕਿੱਥੇ ਹੈ ਜੀ?
ਪਹਿਲਾਂ ਫੜ ਤਾਂ ਲਓ, ਕਿਤੇ ਵਿਹੜੇ ਚੱਕੇ ਡੰਗ ਨਾ ਖਾਵੇ।
ਕਿੱਥੇ ਹੈ?
ਫੋਨ ਫੜਾਓ।
ਆਹ ਟੱਪ ਦੇ ਥੱਲੇ ਆ ਬਈ, ਆਹ ਦੇਖ, ਉਹ ਦੇਖੋ।
ਆ ਮੋਰੀ ਦੇ ਵਿੱਚ ਹੈ।
ਆਹ ਫੜੋ ਜੀ।
ਲਓ ਫੋਨ ਫੜਾਓ, ਤੁਸੀਂ ਰੈਸਕਿਊ ਕਰੋ।
ਪੂਰੀ ਬਾਈ ਕਮਾਲ ਨਾਲ ਬਣਾਣੀ ਵੀਡੀਓ ਹੈ। ਇਹਦੇ ਵਿੱਚ ਹੀ ਪਾਣੀ।
ਆਹ ਭਾਈ ਸਾਹਿਬ ਰੈਸਕਿਊ ਵਾਸਤੇ ਆਏ ਨੇ।
ਸਾਨੂੰ ਇਹਦੇ ਵੀ ਭਰੋਸਾ ਹੈ ਕੱਲੇ ਹੋ
ਕਰ ਕੈਮਰਾ ਸਟਾਰਟ ਹੈ ਜੀ ਤੁਹਾਡਾ, 50 ਸੈਕਿੰਡ ਹੋ ਚੁੱਕੀ ਹੈ ਵੀਡੀਓ। ਉੱਪਰ ਨੂੰ ਆਵਾਂ?
ਆ ਅੱਗੇ ਤੋਂ ਹੋ ਮਾੜਾ ਜਿਹਾ।
ਠੀਕ ਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਆ ਗਿਆ, ਆ ਗਿਆ, ਫੜ ਲੈ, ਫੜ ਲੈ।
ਧਿਆਨ ਨਾਲ, ਸਾਡੀ ਕੋਈ ਗਰੰਟੀ ਨਹੀਂ।
ਉਹ ਨਹੀਂ, ਉਹਨਾਂ ਦੀ ਲੜਦਾ ਲੜਦਾ ਨਹੀਂ ਹੈਗਾ ਇਹ।
ਉਹ ਤੇ ਆਪ ਡਰਿਆ ਬੈਠਾ ਇਸ ਟਾਈਮ।
ਆ
ਇਹ ਤਾਂ ਆਪ ਹੀ ਜਾਂਦੀ ਪਾਰਟੀ ਹੋਈ ਹੈ।
ਮੈਂ ਕਿਹਾ ਵੀ ਇਹ ਭਾਈ ਸਾਹਿਬ ਨੂੰ।
ਦੇਖੋ ਜੀ, ਹੁਣੇ ਸੱਪ ਦਿਖਾਣਗੇ ਤੁਹਾਨੂੰ ਇਹ।
ਹੈ ਜਨਾਬ।
ਆਪਾਂ ਦੇ ਇਸ
ਆਹ ਦੇਖੋ ਜੀ।
ਮੈਂ ਕਿਹਾ ਭਾਈ ਸਾਹਿਬ ਨੂੰ, ਮੈਂ ਕਿਹਾ ਉਹ ਸੱਪ ਤੇ ਜਾਵੇਗਾ, ਮੈਂ ਕਿਹਾ ਉਹ ਕਹਿੰਦੇ ਨਹੀਂ, ਪੂਰੀ ਨਹੀਂ, ਉਹ ਵਿਚਾਰਾ ਚੈੱਕ ਕਰ ਲਿਆ ਆਪਣੇ ਆਪ ਤੇ।
ਆਹ ਕਿੱਡਾ ਵੱਡਾ ਸੱਪ ਹੈ।
ਉਹ ਕਿੱਡਾ ਮੋਟਾ ਹੀ
ਆ ਮੋਟਾ ਮੈਂ ਫੜ ਲਿਆ, ਫੜ ਲਿਆ।
ਆਹ ਦੇਖੋ ਜੀ, ਕਿੰਨਾ ਛੋਟਾ ਜਿਹਾ ਸੱਪ ਫੜਿਆ ਇਹਨਾਂ ਨੇ।
ਮਹਾਰਾਜ, ਛੋਟਾ ਮੋਟਾ ਵੀ ਨਹੀਂ ਹੈਗਾ।
ਆਹ ਬਈ ਵੱਡਾ ਸੱਪ ਹੈ।
ਆਹ ਦੇਖੋ,
ਉਹਨਾਂ ਨੂੰ ਵੀਡੀਓ ਕਾਲ ਕਰੋ।
ਦੇਖੋ, ਦੇਖੋ, ਦੇਖੋ।
ਉਹਨਾਂ ਨੂੰ ਵੀਡੀਓ ਭੇਜੋ, ਮੰਨਦੇ ਨਹੀਂ ਹੈਗੇ।
ਤੇਰੇ ਖਾਤੇ ਤੇ ਸੱਪ ਹੋ ਨਹੀਂ ਸਕਦਾ। ਮੈਂ ਜਦ ਭੈਣ ਦਾ ਮੁਰਗਾ ਬੱਕਰਾ ਹੋ ਸਕਦਾ, ਸੱਪ ਨਹੀਂ ਹੋ ਸਕਦਾ।
ਤੇ ਬਾਕੀ ਦੇ ਵੀ ਕੱਢੋ ਨਾ, ਇਹ ਤਾਂ ਇੱਕੋ ਹੀ ਹੈ।
ਹਲੋ
ਦੇਖੋ ਜੀ, ਕਿੰਨਾ ਛੋਟਾ ਸੱਪ ਕੱਢਿਆ ਇਹਨਾਂ ਨੇ। ਦੇਖੋ, ਓਏ ਹੋਏ, ਦੇਖੋ, ਬਿਲਕੁਲ ਛੋਟਾ ਜਿਹਾ ਸੱਪ ਹੈ ਇਹ। ਇਹੋ ਜਿਹੇ ਦੋ ਤਿੰਨ ਨੇ ਸਾਡੀ ਦੁਕਾਨ ਦੇ ਵਿੱਚ ਹੋਰ। ਆਜੋ, ਲਿਆਓ ਬਾਹਰ ਨੂੰ, ਆਜੋ, ਆਜੋ। ਆਹ ਦੇਖੋ, ਭਾਈ ਸਾਹਿਬ ਨੇ ਸੱਪ ਫੜਿਆ। ਦੇਖੋ ਕਿੰਨਾ ਛੋਟਾ ਜਿਹਾ ਸੱਪ ਸੀਗਾ।
ਇੱਕ ਮਿੰਟ ਖੜ ਜਾਓ, ਖੜ ਜਾਓ ਵੀਰੇ, ਖੜ ਜਾਓ।
ਇੰਨਾ ਛੋਟਾ ਸੱਪ ਮੈਂ ਕਦੇ ਨਹੀਂ ਦੇਖਿਆ, ਹਮੇਸ਼ਾ ਇਸ ਤੋਂ ਵੱਡੇ ਸੱਪ ਹੀ ਦੇਖੇ ਨੇ।
ਆਹ ਦੇਖੋ ਜੀ, ਕਿੰਨੀ ਲੈਂਥ ਹੈ ਸੱਪ ਦੀ।
ਹਾਂ, ਇਹ ਉਹੀ ਹੈ, ਉਹ ਸਵੇਰੇ ਵਾਲਾ ਹੀ ਹੈ ਇਹ।
ਉਹੀ ਹੈ।
ਦੇਖੋ ਜੀ, ਇਸ ਤੋਂ ਛੋਟਾ ਸੱਪ ਤੁਸੀਂ ਦੇਖਿਆ ਕਦੇ?
ਉਹ ਪਰੇ ਹੋ ਜਾਓ, ਜਨਾਨੀ ਆ ਰਹੀ ਹੈ ਕਿਤੇ ਉਹਨਾਂ ਦੇ ਸਿਰ ਤੇ ਨਾ ਛੱਡ ਦੇ।
ਆ ਲੈਂਥ ਪੂਰੀ ਹੈ।
ਹਾਂ, ਪੂਰੇ ਮੈਚਿਓਰ ਸੱਪ,
6 6 5 ਫੁੱਟ 6 ਫੁੱਟ ਦਾ ਹੈ।
ਇਹ ਸੱਪ ਨਿਕਲਿਆ ਜੀ ਆ।
ਕਾਫੀ ਵੱਡਾ ਜੀ ਇਹ। ਇਹ ਭਾਈ ਸਾਹਿਬ ਨੇ ਫੜਿਆ, ਦੇਖੋ ਕਿੰਨੇ ਆਰਾਮ ਨਾਲ।
ਠੀਕ ਹੈ ਜੀ, ਹੁਣ ਇਹਨੂੰ ਰੈਸਕਿਊ ਕਰ ਲਈ ਅਸੀਂ ਜਾ ਕੇ, ਹੁਣ ਇਹਨੂੰ ਜੰਗਲ ਜਾ ਕੇ ਰਿਲੀਜ਼ ਕਰ ਦਾਂਗੇ ਜਾ ਕੇ ਕਿ ਰੈਡ ਸਨੇਕ ਹੈ ਇਹ, ਨਾਨ ਪੋਇਜ਼ਨਸ ਹੈ, ਫਿਰ ਵੀ ਧਿਆਨ ਰੱਖੋ ਜਾ ਕੇ ਤੇ ਬਿਨਾਂ ਜਾਣਕਾਰੀ ਤੋਂ ਛੇੜਖਾਨੀ ਨਾ ਕਰੋ ਜਾ ਕੇ ਜੀ।
ਠੀਕ ਹੈ ਜੀ, ਨੋਨ ਪੋਇਜ਼ਨਸ ਹੈ ਇਹ।
ਜ਼ਹਿਰ ਤਾਂ ਫਿਰ ਵੀ ਮਾੜਾ ਮੋਟਾ ਹੋਊਗਾ ਕਿ ਸੱਪ ਚੂਹੇ ਮਾਰਨ ਵਾਸਤੇ ਜ਼ਹਿਰ ਚ।
ਆਪਣੇ ਡਿਫੈਂਸ ਦੇ ਵਿੱਚ ਕੋਈ
ਆਹ ਲਪੇਟ ਰਿਹਾ, ਜਾਨ ਤਾਂ ਪੂਰੀ ਲਾ ਰਿਹਾ ਇਹ।
ਹੱਥੋਂ ਛੁੱਟਦਾ ਜਾ ਰਿਹਾ ਤੁਹਾਡੇ।
ਨਹੀਂ, ਫਿਰ ਫੜ ਲਿਆ, ਨਹੀਂ ਛੁੱਟਦਾ ਮੈਂ। ਇਹ ਤਾਂ ਗਿਆ ਥੱਲੇ ਸਿੱਧਾ ਹੀ। ਚੱਲ ਅੰਦਰ।
ਤੇ ਦੂਜਾ?
ਹੋਰ ਕੀ, ਉਹ ਪਿੱਛੇ ਭਾ।
ਨਹੀਂ ਮਾਰਦਾ, ਉਹ ਦੂਜਾ ਹੈ।
ਤੇਜ਼ ਬੜਾ ਜੀ ਇਹ।
ਤੇਜ਼ ਤਾਂ ਬਹੁਤ ਹੁੰਦਾ, ਸਪੀਡ।
ਤੇਜ਼ ਤਾਂ ਸੱਪ ਬਹੁਤ ਹੁੰਦੇ ਨੇ।
ਇਹ ਬਹੁਤ ਸਪੀਡ ਹੁੰਦੀ ਹੈ ਜੀ।
ਚਲੋ ਜੀ, ਇੱਕ ਤਾਂ ਰੈਸਕਿਊ ਕਰ ਲਿਆ। ਕਰ ਦਈਏ ਸਟਾਪ? ਹਾਂਜੀ।
ਸਾਰੇ ਵੀਰਾਂ ਨੂੰ ਵਿੱਚ ਲਓ। ਜੀ ਆਪਾਂ ਕਰਨੇ ਆ ਇਸ ਰਿਲੀਜ਼ ਜੀ ਜਾਨਵਰ ਨੂੰ। ਆਹ ਸਨੇਕ ਹੈ ਜੀ ਇਹ।